ਫਿਲੌਰ ਨਵਾਂਸ਼ਹਿਰ ਰੋਡ ਤੇ ਖੱਡੇ ਭਰਨ ਲਈ ਕੁਝ ਨੌਜਵਾਨਾਂ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ। 20 ਤੋਂ 25 ਨੌਜਵਾਨ ਹਰ ਰੋਜ਼ ਆਪਣੇ ਕੋਲੋਂ ਪੈਸੇ ਖਰਚ ਕੇ ਇਸ ਸੜਕ ਦੀ ਮੁਰੰਮਤ ਦਾ ਕੰਮ ਕਰ ਰਹੇ ਹਨ ਅਤੇ ਖੱਡੇ ਭਰ ਰਹੇ ਹਨ। ਇਸ ਸੰਬੰਧੀ ਗੱਲਬਾਤ ਕਰਦਿਆਂ ਨੌਜਵਾਨਾਂ ਨੇ ਦੱਸਿਆ ਕਿ ਇਹਨਾਂ ਖੱਡਿਆਂ ਦੇ ਕਾਰਨ ਬੀਤੇ ਦਿਨੀ ਚਾਰ ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਇਸ ਤਰ੍ਹਾਂ ਦਾ ਹਾਦਸਾ ਕਿ ਦੁਬਾਰਾ ਨਾ ਹੋਵੇ, ਇਸ ਕਰਕੇ ਉਹ ਆਪਣੇ ਕੋਲੋਂ ਪੈਸੇ ਖਰਚ ਕੇ ਇਹ ਖੱਡੇ ਭਰ ਰਹੇ ਹਨ। ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਰੋਡ ਨੂੰ ਬਣੇ ਹੋਏ ਕਾਫੀ ਦੇਰ ਹੋ ਗਈ ਹੈ ਅਤੇ ਇਹ ਰੋਡ ਪ੍ਰਧਾਨ ਮੰਤਰੀ ਯੋਜਨਾ ਦੇ ਅਧੀਨ ਬਣਾਇਆ ਗਿਆ ਸੀ। ਜਲਦੀ ਤੋਂ ਜਲਦੀ ਇਹ ਰੋਡ ਨਵਾਂ ਹੀ ਬਣਾਇਆ ਜਾਵੇ। ਤੁਸੀਂ ਵੀ ਦੇਖੋ ਕਿੰਨੀ ਧੁੱਪ ਦੇ ਵਿੱਚ ਨੌਜਵਾਨ ਕਿਸ ਤਰ੍ਹਾਂ ਸੇਵਾ ਦੇ ਵਿੱਚ ਰੁੱਝੇ ਹੋਏ ਹਨ, ਉਹ ਵੀ ਬਗੈਰ ਕਿਸੇ ਲਾਲਚ ਦੇ।
ਮੇਰਾ ਨਾਮ ਕਰਮਜੀਤ ਸਿੰਘ ਲਵਲੀ ਹੈ ਜੀ।
ਲਵਲੀ ਭਾਜੀ, ਕੀ ਕਰ ਰਹੇ ਹੋ ਤੁਸੀਂ ਅੱਜ?
ਅੱਜ ਅਸੀਂ ਨੌਜਵਾਨ ਇਕੱਠੇ ਹੋ ਕੇ ਸੇਵਾ ਕਰ ਰਹੇ ਹਾਂ ਜੀ, ਫਿਲੌਰ ਤੋਂ ਨਵਾਂ ਸ਼ਹਿਰ ਰੋਡ ਤੇ।
ਹਾਂਜੀ।
ਸੇਵਾ ਇਹ ਆ ਕਿ ਅਸੀਂ ਜਿਹੜੇ ਰੋਡ ਦੇ ਉੱਪਰ ਖੱਡੇ ਪਏ ਆ, ਉਹਨਾਂ ਨੂੰ ਰਿਪੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਅੱਛਾ ਜੀ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਤੱਕ ਪਹੁੰਚ ਕੇ ਸਾਨੂੰ ਰਿਪੋਰਟਿੰਗ ਕਰ ਰਹੇ ਹੋ, ਕਿਉਂਕਿ ਪਹਿਲਾਂ ਵੀ 15-20 ਦਿਨ ਪਹਿਲਾਂ ਅਸੀਂ ਇੱਥੇ ਥੋੜ੍ਹੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਰੋਡ ਥੋੜ੍ਹਾ ਚੌੜਾ ਕੀਤਾ ਸੀਗਾ। ਪਹਿਲਾਂ ਇਹ ਰੋਡ ਮੰਨ ਲਓ ਅਪਰੋਕਸੀਮੇਟਲੀ 24-25 ਫੁੱਟ ਚੌੜਾ ਵਾ, ਇਹ 4-4 ਫੁੱਟ ਅੰਦਰ ਨੂੰ ਇਕੱਠਾ ਹੋ ਗਿਆ ਸੀ ਰੋਡ ਮਿੱਟੀ ਡਿੱਗਣ ਕਰਕੇ। ਅਸੀਂ 3-4 ਦਿਨ ਲਗਾਤਾਰ ਲਾ ਕੇ ਇਹ ਰੋਡ ਚੌੜਾ ਕੀਤਾ ਤਾਂ ਕਿ ਸਾਧਨ ਨੂੰ ਥੋੜ੍ਹੀ ਆਉਣ ਜਾਣ 'ਚ ਸੌਖ ਹੋ ਸਕੇ। ਤੇ ਹੁਣ ਬਰਸਾਤਾਂ ਦੇ ਕਾਰਨ ਥੋੜ੍ਹੇ ਜਿਹੇ ਟੋਏ ਹੋਰ ਡੂੰਘੇ ਹੋ ਗਏ, ਚੌੜੇ ਹੋ ਗਏ। ਉਹਦੇ ਕਰਕੇ ਤੁਹਾਨੂੰ ਪਤਾ ਹੀ ਆ ਵੀ ਆਪਣਾ ਸ਼ਿਸ਼ੂਵਾਲ ਲਾਗੇ ਨੁਕਸਾਨ ਹੋ ਗਿਆ, ਚਾਰ ਮੌਤਾਂ ਹੋ ਗਈਆਂ, ਜਾਨੀ ਨੁਕਸਾਨ ਹੋ ਗਿਆ। ਤੇ ਹੁਣ ਚਲੋ ਸਾਰੇ ਆਪਣੇ ਏਰੀਆ ਨੂੰ ਥੋੜ੍ਹਾ ਦੁੱਖ, ਬਹੁਤ ਜ਼ਿਆਦਾ ਦੁੱਖ ਹੋਇਆ, ਥੋੜ੍ਹਾ ਦੁੱਖ ਨਹੀਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਸੀਗਾ ਉਹ। ਉਹਨੂੰ ਧਿਆਨ 'ਚ ਰੱਖਦੇ ਹੋਏ ਹੁਣ ਅਸੀਂ ਨੌਜਵਾਨ ਇਕੱਠੇ ਹੋ ਕੇ ਟੋਏ ਭਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਪਤਾ ਅਸੀਂ ਕੋਈ ਸਾਨੂੰ ਸਹਿਯੋਗ ਤਾਂ ਕਿਸੇ ਸੰਸਥਾ ਵੱਲੋਂ ਹੈ ਨਹੀਂਗਾ। ਅਸੀਂ ਜਿੰਨਾ ਕੁ ਸਾਡੇ 'ਚ ਹਿੰਮਤ ਹੈਗੀ ਆ, 200, 400, 500, 1000 ਹਜ਼ਾਰ ਵਾਲੇ ਜਿੰਨਾ ਵੀ ਸਾਡੇ 'ਚ ਹੈਗਾ ਵਾ, ਅਸੀਂ ਪੈਸੇ ਆਪਣੇ ਵੱਲੋਂ ਕੰਟਰੀਬਿਊਸ਼ਨ ਕਰਕੇ, ਪੈਸੇ ਇਕੱਠੇ ਕਰਕੇ ਹੁਣ ਅਸੀਂ ਯੋਗਦਾਨ ਪਾ ਕੇ ਸਮਾਨ ਲਿਆਂਦਾ ਵਾ। ਹੁਣ ਜਿੰਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿੰਨੇ ਕੁ ਟੋਏ ਭਰ ਸਕੀਏ, ਜ਼ਿਆਦਾ ਵੱਡੇ ਟੋਏ ਭਰ ਕੇ ਵੀ ਤਾਂ ਕਿ ਕੋਈ ਨੁਕਸਾਨ ਨਾ ਹੋਵੇ ਹੋਰ ਜ਼ਿਆਦਾ। ਹੁਣ ਅਸੀਂ ਆਵਾਜਾਈ, ਤੁਸੀਂ ਆਮ ਆਪਾਂ ਰੋਡ ਤੇ ਰਹਿੰਦੇ ਹੀ ਆ, ਸਾਡੇ ਸਾਹਮਣੇ ਕਾਫੀ ਹਾਦਸੇ ਹੋਏ ਛੋਟੇ ਮੋਟੇ, ਪਰ ਜਿਹੜਾ ਵੱਡਾ ਹਾਦਸਾ ਹੋ ਗਿਆ ਇਹਨੇ ਆਪਣੇ ਸਾਰੇ ਏਰੀਏ ਨੂੰ ਜ਼ਿਆਦਾ ਹਰਟ ਕਰਤਾ, ਹਿਲਾ ਕੇ ਰੱਖਤਾ। ਤੇ ਉਹਨੂੰ ਧਿਆਨ ਰੱਖਦੇ ਹੋਏ ਅੱਜ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਟੋਏ ਭਰ ਦਈਏ ਕਿੰਨੇ ਕੁ ਵੱਧ ਤੋਂ ਹੋ ਸਕਣ। ਬਸ ਅਸੀਂ ਤਾਂ ਤੁਹਾਡੇ ਦੁਆਰਾ ਮੀਡੀਆ ਮਾਧਿਅਮ ਵੀ ਸਰਕਾਰ ਤੱਕ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਥੋੜ੍ਹੀ ਆਪ ਵੀ ਤੁਸੀਂ ਧਿਆਨ ਦੇਣ, ਕਿਉਂਕਿ ਇਹ ਜਿਹੜਾ ਰੋਡ ਆ ਰਾਹੋਂ ਤੋਂ ਨਗਰ ਤੱਕ ਬਣ ਗਿਆ ਵਾ, ਨਗਰ ਐਂਟਰੀ ਤੱਕ, ਪਰ ਨਗਰ ਐਂਟਰੀ ਤੋਂ ਲੈ ਕੇ ਗੜੇ ਦੇ ਐਗਜ਼ਿਟ ਤੱਕ ਰੋਡ ਰਹਿੰਦਾ ਵਾ ਮੇਨਟੇਨੈਂਸ ਦਾ।
ਇਹ ਵੀ ਇਹੀ ਬੇਨਤੀ ਆ ਵੀ ਇਹਨੂੰ ਪ੍ਰੋਪਰਲੀ ਮੇਨਟੇਨ, ਇਹਦੇ ਪੈਚ ਵਰਕ ਨਾ ਹੋਵੇ, ਪ੍ਰੋਪਰ ਰੋਡ ਬਣੀ ਜਾਵੇ ਇੱਕ ਵਾਰੀ। ਕਿਉਂਕਿ ਪੈਚ ਵਰਕ ਤਾਂ ਇਦਾਂ ਵਾ, ਪੈਚ ਵਰਕ ਤੁਸੀਂ ਕਰ ਦੋਗੇ, ਉਹ ਫੇਰ ਟੁੱਟ ਜਾਂਦਾ ਵਾ, ਪ੍ਰੋਪਰ ਨਹੀਂ ਪੈਚ ਵਰਕ ਹੁੰਦਾ ਹੈਗਾ। ਹੁਣ ਜੇ ਇੱਕ ਵਾਰੀ ਪੂਰੇ ਤਰ੍ਹਾਂ ਰੋਡ ਬਣ ਗਿਆ ਤੇ ਅਗਾਂਹ ਅੱਗੇ ਤੋਂ ਕੋਈ ਜਾਨੀ ਨੁਕਸਾਨ ਨਹੀਂ ਹੋਊਗਾ, ਜੇ ਸਰਕਾਰ ਕੋਈ ਇੱਦਾਂ ਦਾ ਕੰਮ ਕਰ ਦੇਵੇ। ਬਸ ਸਾਡੀ ਤਾਂ ਇਹੀ ਬੇਨਤੀ ਹੈ।
ਆਪਣਾ ਜੀ?
ਦਲਜੀਤ ਕੁਮਾਰ ਜੀ।
ਦਲਜੀਤ ਭਾਜੀ, ਕੀ ਕਰ ਰਹੇ ਹੋ ਤੁਸੀਂ ਅੱਜ?
ਅੱਜ ਜੀ ਅਸੀਂ ਫਿਲੌਰ ਤੋਂ ਨਵਾਂਸ਼ਹਿਰ ਰੋਡ ਤੇ ਬਹੁਤ ਹੀ ਵੱਡੇ ਖੱਡੇ ਪਏ ਸੀ, ਰੋਡ ਬਹੁਤ ਟੁੱਟਿਆ ਹੋਇਆ, ਖਸਤਾ ਹਾਲਤ ਆ ਰੋਡ ਦੀ। ਤੇ ਇਸ ਰੋਡ ਦੇ ਉੱਤੇ ਬਹੁਤ ਹੀ ਨੁਕਸਾਨ, 3-4 ਦਿਨ ਪਹਿਲਾਂ ਇੱਕ ਆਟੋ ਟੋਏ ਦੇ ਕਾਰਨ ਹੀ ਉਹ ਚਾਰ ਮੌਤਾਂ ਹੋਈਆਂ। ਟੋਆ ਵੱਡਾ ਹੋਣ ਕਰਕੇ ਆਟੋ ਵਾਲੇ ਨੇ ਥੋੜ੍ਹਾ ਜਿਹਾ ਕੱਟ ਮਾਰਿਆ, ਪਰ ਉਹਦੇ ਕੋਲ ਨਹੀਂ ਆਟੋ ਕੰਟਰੋਲ ਦੇ ਵਿੱਚ ਹੋਈ ਤੇ ਗੱਡੀ ਦੇ ਵਿੱਚ ਵੱਜ ਗਈ। ਮੌਕੇ ਤੇ ਚਾਰ ਮੌਤਾਂ ਹੋਈਆਂ, ਬਹੁਤ ਹੀ ਸਾਰੇ ਹੀ ਇਲਾਕੇ ਨੂੰ ਦੁੱਖ ਹੋਇਆ ਇਸ ਚੀਜ਼ ਦਾ। ਜੇ ਰੋਡ ਸ਼ਾਇਦ ਨਾ ਟੁੱਟਿਆ ਹੁੰਦਾ ਤੇ ਉਹ ਬਚ ਵੀ ਸਕਦੇ ਸੀ। ਰੋਡ ਦੀ ਹਾਲਤ ਇੰਨੀ ਖਰਾਬ ਆ ਜੀ, ਜੇ ਮੋਟਰਸਾਈਕਲ ਤੇ ਬੰਦਾ ਜਾਂਦਾ, ਟੋਏ ਦੇ ਵਿੱਚ ਦੀ ਮੋਟਰਸਾਈਕਲ ਡਿੱਗਦਾ ਤੇ ਪਿਛਲਾ ਟਾਇਰ ਜਿਹੜਾ ਨਾ, ਉਹ ਜੇ ਸਵਾਰੀ ਮਗਰ ਬੈਠੀ ਆ ਤੇ ਸਵਾਰੀ ਡਿੱਗ ਪੈਂਦੀ ਆ ਪਿੱਛੋਂ। ਐਡੇ ਜ਼ੋਰ ਨਾਲ ਉਹ ਟੋਏ ਦੇ ਵਿੱਚ ਡਿੱਗਦੇ ਆ।
ਜ਼ਿਆਦਾ ਡੂੰਘੇ ਟੋਏ।
ਹਾਂਜੀ। ਤੇ ਰੋਜ਼ ਹੀ ਕੋਈ ਨਾ ਕੋਈ ਰੋਜ਼ ਹਾਦਸਾ ਹੁੰਦਾ ਰੋਜ਼। ਉਹ ਤਾਂ ਯਕਦਮ ਜਿਹੜੀਆਂ ਚਾਰ ਮੌਤਾਂ ਹੋਈਆਂ ਤਾਂ ਇਕੱਠੀਆਂ ਹੋ ਗਈਆਂ, ਜਿਹੜਾ ਰੋਜ਼ ਹੁੰਦੇ ਉਹ ਅਲੱਗ ਆ। ਉਹ ਤਾਂ ਵਿਚਾਰੇ ਗਿਣਤੀ 'ਚ ਨਹੀਂ ਹੈਗੇ।
ਤੇ ਦਲਜੀਤ ਭਾਜੀ, ਕੌਣ ਤੁਹਾਡੀ ਹੈਲਪ ਕਰਦਾ? ਕਿੱਥੋਂ ਪੈਸੇ ਲੈਂਦੇ ਤੁਸੀਂ ਫਿਰ?
ਕੋਈ ਸਾਡੀ ਹੈਲਪ ਨਹੀਂ ਹੈਗੀ ਜੀ। ਅਸੀਂ ਸਾਰੇ, ਸਾਡਾ 20-25 ਮੁੰਡਿਆਂ ਦਾ ਗਰੁੱਪ ਆ ਜੀ। ਅਸੀਂ ਸਾਰੇ ਆਪਣੇ ਕੋਲੋਂ ਹੀ ਇਕੱਠਾ ਕਰਕੇ ਸਮਾਨ, ਪੈਸਾ ਧੇਲਾ ਇਕੱਠਾ ਕਰਕੇ ਤੇ ਇਸ ਰੋਡ ਦੇ ਜਿਹੜੇ ਵੱਡੇ ਮੇਨ ਮੇਨ ਟੋਏ ਆ, ਉਹ ਭਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸੇ ਦਾ ਜ਼ਿਆਦਾ ਨੁਕਸਾਨ ਨਾ ਹੋਵੇ।
ਕਿੰਨੇ ਵਜੇ ਸਵੇਰ ਨੂੰ ਆ ਜਾਂਦੇ ਆ?
ਅਸੀਂ ਸਵੇਰੇ 9 ਵਜੇ ਜੀ।
9 ਵਜੇ ਆ ਜਾਂਦੇ ਆ। ਰਾਤ ਨੂੰ ਕਿੰਨੇ ਵਜੇ ਤੱਕ ਦਿੰਦੇ ਆ?
ਰਾਤ ਨੂੰ ਬਸ ਜਿੰਨਾ ਸਾਡੇ ਕੋਲ ਮਟੀਰੀਅਲ ਹੈਗਾ ਜੀ, ਹੁਣ ਲੁੱਕ ਆ ਜਿੱਦਾਂ। ਹਾਂਜੀ। ਅਸੀਂ ਅੱਜ ਲਿਆਂਦੇ ਸੀਗੇ, 20 ਪੀਪੇ ਲਿਆਂਦੇ ਸੀਗੇ ਜੀ।
20 ਪੀਪੇ ਲਿਆਂਦੇ?
ਹਾਂਜੀ।
ਇਹਦੀ ਕਿੰਨੀ ਪਰ ਕਾਸਟ ਪੀਪੇ ਦੀ ਕਿੰਨੀ ਹੈ ਇਹਦੀ?
ਇਹ ਸਾਡੇ ਵੱਡੇ ਭਾਜੀ ਨੂੰ ਪਤਾ ਜੀ, ਉਹੀ ਮੰਗਵਾਉਂਦੇ ਆ। ਬਸ ਸਾਨੂੰ ਅਸੀਂ ਇੱਕ ਦੂਜੇ ਨਾਲ ਹਿਸਾਬ ਨਹੀਂ ਕਰੀਦਾ, ਕੁਛ ਨਹੀਂ ਕਰੀਦਾ। ਜਿਹੜੇ ਕਿਸੇ ਬੰਦੇ ਨੂੰ ਕਹਿ ਤਾ ਵੀ ਆਹ ਸਮਾਨ ਮੰਗਵਾਉਣਾ, ਉਹਨਾਂ ਨੇ ਮੰਗਾਇਆ। ਬਾਕੀ ਜਦੋਂ ਪ੍ਰੋਪਰ ਕੰਮ ਨਿਬੜੂਗਾ, ਫੇਰ ਉਹਨਾਂ ਨੂੰ ਪੁੱਛਾਂਗੇ ਵੀ ਕਿੰਨੇ ਦਾ ਸਾਰਾ ਪਿਆ ਜੀ।
ਬਾਅਦ ਦੇ ਵਿੱਚ ਸਾਰੇ ਹੋ ਗਏ।
ਹਾਂਜੀ, ਵੀ ਕਿੰਨੀ ਅੱਜ 20 ਪੀਪੇ।
ਅੱਜ 20 ਪੀਪੇ ਲਿਆਂਦੇ ਆ। ਹਰ ਰੋਜ਼ ਕਿੰਨੇ ਕੁ ਲੱਗ ਜਾਂਦੇ ਆ?
ਨਹੀਂ, ਇਹ ਸ਼ੁਰੂ ਹੀ ਅੱਜ ਕੀਤਾ ਜੀ ਅਸੀਂ। ਪਹਿਲਾਂ ਅਸੀਂ ਮਹੀਨਾ ਕੁ ਪਹਿਲਾਂ ਅਸੀਂ ਇਹ ਰੋਡ ਜਿਹੜਾ ਸੀਗਾ ਜੀ, ਇਹ ਰੋਡ ਜਿੱਥੇ ਚਿੱਟੀ ਪੱਟੀ ਹੁੰਦੀ ਆ ਸਾਈਡ ਵਾਲੀ, ਹਾਂਜੀ। ਚਿੱਟੀ ਪੱਟੀ ਤੱਕ ਤਾਂ ਮਿੱਟੀ ਚੜ੍ਹੀ ਹੋਈ ਸੀਗੀ। ਅਸੀਂ ਨਗਰ ਤੋਂ ਲੈ ਕੇ ਗੜ੍ਹੇ ਤੱਕਰ ਜੀ ਇਹ ਸਾਰਾ ਹੀ ਟਰੈਕਟਰਾਂ ਦੇ ਨਾਲ ਤੇ ਲੇਬਰ ਲਾ ਕੇ ਇਹਨੂੰ ਪੱਧਰਾ ਕੀਤਾ ਵੀ ਕੱਲ੍ਹ ਨੂੰ ਬਰਸਾਤਾਂ ਆਉਣੀਆਂ, ਟੋਏ ਫੇਰ ਪਾਣੀ ਖੜੂਗਾ, ਨੁਕਸਾਨ ਹੋਊਗਾ, ਟੋਏ 'ਚ ਪਤਾ ਨਹੀਂ ਲੱਗਣਾ। ਉਹ ਸਾਰਾ ਹੀ ਸੈੱਟ ਕਰਕੇ ਤੇ ਹੁਣ ਕੋਸ਼ਿਸ਼ ਕਰਦੇ ਹਾਂ ਵੀ ਟੋਏ ਪੂਰਨ ਦੀ। ਅਸੀਂ ਅੱਜ ਹੀ ਲੱਗੇ ਆ, ਹੁਣ ਸਾਡੇ 1-2 ਦਿਨ ਲੱਗਣਗੇ, 3 ਦਿਨ ਲੱਗਣਗੇ। ਉਹ ਜਿੰਨਾ ਵੀ ਮਟੀਰੀਅਲ ਹੋਊਗਾ ਉਹ ਫਿਰ ਬਾਅਦ ਦੇ ਵਿੱਚ ਹਿਸਾਬ ਹੋਣਾ ਜੀ, ਪਹਿਲਾਂ ਤਾਂ ਕੁਝ ਨਹੀਂ ਦੱਸ ਸਕਦੇ।
ਪਹਿਲਾਂ ਨਹੀਂ ਕੁਝ ਨਹੀਂ। ਸਾਰੇ ਨੌਜਵਾਨ ਇਕੱਠੇ ਹੋ ਕੇ ਕਰ ਰਹੇ?
ਸਾਰੇ, ਹਾਂਜੀ, ਹਾਂਜੀ।
ਸੇਵਾ ਸਾਰੇ ਨੌਜਵਾਨ ਕਰਦੇ ਆ?
ਸਾਰੇ, ਹਾਂਜੀ, ਸਾਰੇ, ਹਾਂਜੀ।